ਡੀਓ ਸਾਹਿਬ?
ਨਹੀਂ, ਮੈਂ ਐਸਡੀਐਮ।
ਐਸਡੀਐਮ ਸਾਹਿਬ ਨੇ।
ਅੱਛਾ।
ਤੁਸੀਂ ਕਰੈਕਟ ਬੰਦੇ ਨਾਲ ਹੀ ਕਰ ਰਹੇ ਡਿਸਕਸ।
ਤੁਸੀਂ ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਖੜੇ ਆ।
ਨਹੀਂ, ਅਸੀਂ ਡਰੇਨ ਵਾਲਿਆਂ ਨੂੰ ਕਹਿ ਰਹੇ ਹਾਂ।
ਕੋਈ ਡਰੇਨ ਵਾਲੇ ਨੇ ਵੀ ਕਿਸੇ ਸਿਸਟਮ ਨਾਲ ਕੰਮ
ਦੋ ਚਾਰ ਕਰੇਟ ਜੇ ਇੱਥੇ ਪੈ ਜਾਂਦੇ, ਇੰਨਾ ਨੁਕਸਾਨ ਨਹੀਂ ਸੀ ਹੋਣਾ।
ਮੇਰੀ ਗੱਲ ਸੁਣੋ ਬਜ਼ੁਰਗੋ, ਤੁਹਾਡੇ ਵਿਚਾਲੇ ਪਈ ਆ। ਦੇਖੋ, ਜੇ ਹੁਣ ਇੱਕ ਆਪਾਂ ਗੱਲ ਕਰਨ ਦੀ ਡਰੇਨ ਵਾਲੇ ਨੂੰ ਚਾਰ ਗੱਲਾਂ ਮੈਂ ਬੋਲ ਦਿੰਦਾ, ਚਾਰ ਐਸਡੀਐਮ ਸਾਹਿਬ ਬੋਲ ਦਿੰਦਾ, ਉਹ ਸਵਾਦ ਨਹੀਂ ਆਉਂਦਾ।
ਕੋਈ ਨੁਕਸਾਨ ਨਹੀਂ ਹੋਇਆ।
ਜਿਹੜੀ ਸੱਚਾਈ ਹੈ ਉਹੀ ਬਗੈਰ ਮਤਲਬ ਅਸੀਂ ਨਹੀਂ, ਜੇ ਹੁਣ ਡਰੇਨ ਵਾਲੇ ਅਸੀਂ ਝਿੜਕ ਕੇ ਚਲੀ ਜਾਈਏ, ਤੁਹਾਨੂੰ ਵੀ ਤਸੱਲੀ ਹੋਣੀ ਬੋਲ ਗਏ, ਪਰ ਸੱਚਾਈ ਦੱਸਦਾ ਉਹਦੇ ਪਿਛਲੀ ਕੀ ਆ।
ਸੱਚਾਈ ਇਹੀ ਦੱਸ ਰਹੇ ਹਾਂ ਜੀ ਅਸੀਂ। ਮੈਂ ਕਹਿੰਦਾ ਜੇ ਦੋ ਚਾਰ ਕਰੇਟ ਪਏ ਹੁੰਦੇ, ਇੱਥੇ ਘਰ ਨਹੀਂ ਸੀ ਪੈਣੀ,
ਉਹਨਾਂ ਦੇ ਆਪਣੀ
ਸਰਦਾਰ ਜੀ,
ਇੱਥੇ ਵਾਢ ਨਹੀਂ ਸੀ ਲੱਗਣੀ।
ਪ੍ਰੋਬਲਮ ਆ ਜਿਹੜੇ ਰੇਟ ਕਰੇਟ ਹੋਣੇ, ਸੌਰੀ।
ਪਿਛਲੀ ਵਾਰੀ ਟੈਂਡਰ ਹੋਇਆ ਸੀ।
ਹਾਂ,
ਅਸੀਂ ਪਿੰਡ ਦੇ ਜ਼ਿੰਮੇਵਾਰ ਬੰਦੇ ਆ।
ਮੇਰੀ ਬੇਨਤੀ ਸੁਣੋ ਆ।
ਅਸੀਂ ਕਹਿ ਕਹਿ ਕੇ ਥੱਕ ਗਏ ਆ ਵੀ ਇੱਥੇ ਦੋ ਚਾਰ ਕਰੇਟ ਪੈਂਦੇ ਨੇ, ਇੱਥੇ ਖਤਰਾ ਹੈ।
ਤੁਹਾਡੀ ਜ਼ਿੰਮੇਵਾਰੀ ਬਜ਼ੁਰਗੋ, ਤੁਹਾਡੀ ਜ਼ਿੰਮੇਵਾਰੀ ਸਿਰ ਮੱਥੇ, ਹਰ ਇੱਕ ਜ਼ਿੰਮੇਵਾਰੇ ਖੜਾ ਇੱਥੇ, ਮੇਰੀ ਬੇਨਤੀ ਮੰਨਿਓ।
ਨਹੀਂ, ਸਾਰੇ ਜ਼ਿੰਮੇਵਾਰ ਨੂੰ ਅੱਜ ਸਾਡਾ ਇੰਨਾ ਨੁਕਸਾਨ ਹੋ
ਰੇਟ ਰਿਵਾਈਜ਼ ਦੇਖੋ,
ਕੋਈ
ਰਿਹਾ,
ਮੇਰੀ ਗੱਲ
ਨੁਕਸਾਨ ਨਹੀਂ ਹੋਇਆ ਮਿੱਟੀ।
ਅਸੀਂ ਕਿੱਥੇ ਜਾਵਾਂਗੇ ਜੀ?
ਕੋਈ ਨੁਕਸਾਨ ਨਹੀਂ ਹੋਇਆ ਬਾਪੂ ਜੀ।
ਕੀ ਨੁਕਸਾਨ ਦੱਸੋ ਕੀ ਹੋਇਆ?
ਤੁਸੀਂ ਬਾਪੂ
ਆ ਹੋ ਜਾਣਾ ਜੀ, ਦੇਖ ਲਿਓ ਤੁਸੀਂ, ਜਿਹੜੀ
ਕਿੱਥੇ ਖੜੇ
ਹੋਏਗਾ ਨਹੀਂ ਨਾ, ਇਸੀ
ਢਾਹ ਲੱਗੀ ਹੋਈ ਹੈ
ਹੋ, ਕਿਉਂ ਹੋ ਗਿਆ?
ਇੱਕ ਮਿੰਟ ਬੇਨਤੀ ਆ, ਮੇਰੀ ਬੇਨਤੀ ਸੁਣੋ।
ਜਿਸ ਹਿਸਾਬ ਦੇ ਨਾਲ ਆ ਥੱਲੇ ਘਰ ਨੇ ਸਾਰੇ, ਸਾਰੀਆਂ ਜ਼ਮੀਨਾਂ ਅੱਗੇ ਸਾਡੀਆਂ ਰੁੜ ਗਈਆਂ, ਹੁਣ ਫੇਰ ਉਹੀ ਚੱਜ ਸਾਡੇ
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਪਹਿਲਾਂ ਅਸੀਂ ਖੜਾਂਗੇ ਇੱਥੇ,
ਨਾਲ ਹੋ ਗਿਆ।
ਕੋਈ ਗੱਲ ਨਹੀਂ, ਸ਼ਾਂਤੀ ਰੱਖੋ।
ਤੁਹਾਡੇ ਜਾਂ ਪਾਣੀ ਜਾਣ ਤੋਂ ਪਹਿਲਾਂ ਅਸੀਂ ਖੜਾਂਗੇ।
ਪਹਿਲੀ ਗੱਲ ਤਾਂ ਤੁਹਾਡੀ ਆ,
ਇੱਥੇ ਪੱਥਰ ਲੱਗਣਾ ਚਾਹੀਦਾ ਜੀ, ਇਹਦਾ ਪੂਰਾ ਬੰਦੋਬਸਤ ਕਰੋ ਤਾਂ ਇਹ ਰੁਕਣੀ, ਨਹੀਂ ਤਾਂ ਨਹੀਂ ਰੁਕਣੀ।
ਉਹ ਤਾਂ ਸਾਰੇ ਹੀ ਹੋ ਜਾਣਾ ਜੀ ਬਗੈਰ ਕਹੇ ਤੋਂ,
ਇਸ ਸਾਲ ਪੱਥਰ ਵੀ ਲੱਗ ਜਾਣਾ, ਬਰਸਾਤ ਤੇ
ਠੀਕ ਆ।
ਨਹੀਂ ਲਾਓ ਨਾ, ਫਿਰ ਕਦੋਂ ਲਾਉਣਾ ਜੀ?
ਪੱਥਰ ਤੇ ਲੱਗਣਾ। ਇਸ ਸਾਲ ਬਰਸਾਤ ਤੇ ਥੋੜੀ ਲੱਗੇਗਾ ਬਜ਼ੁਰਗੋ।
ਮਾਰੇ ਝਾਕ ਪਾਓ, ਥੈਲੇ ਪਾਓ, ਕੁਛ ਨਾ ਕੁਛ ਲੇਬਰ
ਤੁਸੀਂ ਦੇਖਿਆ,
ਉਹ ਲੱਗੇ ਹੋਏ
ਵੱਧ ਤੋਂ ਵੱਧ ਲਾਓ ਇੱਥੇ।
ਤੁਸੀਂ ਕੀ ਦੇਖਿਆ ਕੱਲ ਦਾ ਕੀ ਹੋਣ ਲੱਗਿਆ ਇੱਥੇ?
ਤੁਸੀਂ
ਕੱਲ ਦਾ ਕੀ ਹੋਣਾ ਜੀ, ਜੇ ਉਹ ਦੋ ਚਾਰ ਕਰੇਟ ਪਏ ਹੁੰਦੇ ਆ, ਆਹ ਦਿਨ ਨਹੀਂ ਸੀ ਸਾਨੂੰ ਦੇਖਣੇ
ਉਹ ਸਰਦਾਰ ਜੀ ਵੇਖੋ ਥੱਲੇ ਪਏ
ਬਾਬਾ ਜੀ ਇੱਥੇ
ਪੈਂਦੇ।
ਆ, ਅੱਗੇ ਜਾ ਕੇ ਵੇਖੋ।
ਆ ਕੇ ਦੇਖੋ, ਗੁੱਸਾ ਨਾ ਕਰੋ ਜੇ ਤੁਸੀਂ ਆਮ ਨਾਗਰਿਕ ਹੋ। ਇਹਦਾ ਜਿਵੇਂ ਕੋਈ ਲੀਡਰ ਸਿਆਸਤ ਕਰਦਾ ਹੁੰਦਾ ਉਸ ਹਿਸਾਬ ਨਾਲ ਲੱਗ ਗਏ।
ਮੈਂ ਕਿਹਾ ਜੀ, ਮੈਂ ਜਨਰਲ ਸੈਕਟਰੀ ਵੀ ਰਿਹਾ ਕਾਂਗਰਸ ਦਾ,
ਮੈਂ ਬਸ ਫਿਰ ਉਹੀ ਗੱਲ ਆ ਨਾ, ਆ ਗਈ ਨਾ, ਨਿਕਲਿਆ ਤੁਹਾਡੀ
ਬਸ ਗੱਲ ਉਹੀ ਆ ਗਈ ਨਾ।
ਪਾਰਟੀ ਬਾਜੀ ਵਾਲੀ ਮੈਂ ਗੱਲ ਨਹੀਂ ਕਰ ਰਿਹਾ, ਪਾਰਟੀ ਵਾਲੀ ਯਾਰ ਗੱਲ ਨਹੀਂ ਕਰ ਰਿਹਾ ਮੈਂ, ਗੱਲ ਇਹ ਹੈ।
ਕਾਂਗਰਸ ਨਿਕਲੇ ਵਿੱਚੋਂ। ਨਹੀਂ ਬਿਲਕੁਲ, ਮੈਂ ਤੁਹਾਨੂੰ ਦੱਸਦਾ ਇਹ ਟਾਈਮ ਇਹ ਜਿਹਾ ਬਰਾਬਰ ਖੜਨੇ ਵਾਲਾ, ਠੀਕ ਆ ਨਾ ਕਿ ਅਸੀਂ ਵੀ ਖੜੇ ਜੀ।
ਨਹੀਂ, ਅਸੀਂ ਬਰਾਬਰ ਖੜੇ ਆ ਜੀ। ਫਿਰ
ਮੰਤਰੀ, ਪਤਾ ਗੱਲ ਕੀ, ਹੁਣ ਜਿਹੜਾ 600 ਫੁੱਟ ਪੱਥਰ ਲੱਗਿਆ ਉਹ ਵੀ ਸਿੱਟ ਲਿਆ, ਉਹ ਥੱਲੇ ਲੱਗਿਆ ਸੀਗਾ।
ਤੁਸੀਂ ਇੱਕ ਮਿੰਟ, ਹਾਂ ਅਸੀਂ ਹੁਣ
ਮੈਂ ਕਹਿੰਦਾ ਇੱਥੋਂ ਢਾਹ ਲੱਗੀ ਤਾਂ ਡਿੱਗਿਆ ਉਹ, ਨਹੀਂ ਤਾਂ ਇੱਥੋਂ
ਉਹ ਯਾਰ ਨਹੀਂ, ਪਾਣੀ ਦਾ
ਤੁਸੀਂ
ਉਹ ਕਿੱਥੇ
ਪੂਰਾ
ਇੱਕ ਮਿੰਟ
ਫਲੋ ਇੱਧਰ ਨੂੰ
ਹੁੰਦਾ।
ਟਾਈਮ ਤਾਂ ਦੋਗੇ ਮੈਨੂੰ।
ਆ ਗਿਆ ਪਾਣੀ।
ਤੁਸੀਂ ਕੋਈ ਕਿੰਤੂ ਪਰੰਤੂ ਐਸਡੀਐਮ ਤੇ ਨਹੀਂ ਕੀਤੀ, ਮੈਡਮ ਤੇ ਨਹੀਂ ਕੀਤੀ, ਮੇਰੇ ਤੇ ਨਹੀਂ ਕੀਤੀ।
ਨਹੀਂ, ਆਪਣੇ ਨਾਲ ਕਿਹੜਾ ਇਹਨਾਂ ਦੀ ਦੁਸ਼ਮਣੀ ਹੈ ਕੋਈ?
ਅਸੀਂ ਚਾਹੁੰਦੇ ਜਿਵੇਂ ਡਰਾਮਾ ਜਿਹਾ ਕਰਨਾ ਹੁੰਦਾ, ਅਸੀਂ ਇਹਨਾਂ ਨੂੰ ਚਾਰ ਝਟਕਾ ਮਾਰਦੇ ਵੀ ਕਿਉਂ ਨਹੀਂ ਕੀਤਾ, ਕਿਆ ਤੇ ਨਹੀਂ ਕੀਤਾ। ਗੱਲ ਹੈਗੀ ਆ ਜੋ ਸੱਚਾਈ ਆ, ਰੇਟ ਰਿਵਾਈਜ਼ ਹੋਣੇ ਦੀ, ਠੀਕ ਆ। ਉਹ ਤਾਂ ਗਾਹਾਂ ਲੈ ਟੈਂਡਰ ਲੈਣਾ ਸੀਗਾ, ਇਹ ਸਿੰਪਲ ਗੱਲ ਆ। ਆਪਾਂ ਇੱਥੇ ਜਾ ਕੇ ਮੇਰੀ ਬੇਨਤੀ ਆ ਤੁਹਾਨੂੰ ਵੀ
ਚਲੋ ਸਾਡੀ ਬੇਨਤੀ ਹੈ ਜੀ,
ਗੱਲ ਸੁਣ ਲਓ ਪੂਰੀ ਨਾ ਹੁਣ।
ਸਿਫਤ ਤੇ ਸਾਫ਼, ਇੱਥੇ ਕੋਈ ਬੰਦਾ ਸਿਆਸਤ ਕਰੇ। ਪਹਿਲਾਂ ਇੱਕ ਕਾਂਗਰਸ ਵਾਲਾ ਆਇਆ ਸੀਗਾ, ਠੀਕ ਆ, ਉਹ ਆ ਕੇ ਆਨਲਾਈਨ ਕਰਨ ਲੱਗਿਆ।
ਉਹ ਆਨਲਾਈਨ ਚੱਲਣ ਲੱਗਾ ਜੀ
ਜਦੋਂ ਦੱਸਿਆ ਪ੍ਰਬੰਧ, ਜਦੋਂ ਦੱਸੇ ਵੀ ਆ ਪ੍ਰਬੰਧ ਨੇ ਸਾਡੇ, ਉਹ ਜਦੇ ਹੀ ਆਪਣਾ ਲਾਈਵ ਬੰਦ ਕਰ ਗਿਆ, ਠੀਕ ਆ।
ਮੈਮ, ਇਮੀਡੀਏਟਲੀ ਆਨਲਾਈਨ ਬੰਦ ਹੋ ਗਿਆ।
ਇਸ ਟਾਈਮ ਸਿਰਫ ਸਾਨੂੰ ਸਾਡਾ ਹਲਕਾ ਜ਼ਰੂਰੀ ਆ, ਸਾਡੇ ਲੋਕ ਜ਼ਰੂਰੀ ਨੇ। ਜੇ ਕੋਈ ਬੰਦਾ ਵੀ ਇੱਥੇ ਸਿਆਸਤ ਕਰੂਗਾ ਸਾਨੂੰ ਬਰਦਾਸ਼ਤ ਨਹੀਂ ਹੈਗੀ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ,
ਸਰਪੰਚ ਸਾਹਿਬ, ਇੱਕ ਮਿੰਟ ਆਓ, ਆਓ ਆਓ ਜਰਾ ਅੱਗੇ। ਤੁਸੀਂ ਦੱਸੋ ਸਰ, ਇਹ
ਅਸੀਂ ਕੋਈ ਸਿਆਸਤ ਨਹੀਂ ਕਰ ਰਹੇ,
ਸਾਰਾ ਇਲਾਕਾ ਨਹੀਂ। ਬਿਲਕੁਲ
ਇਹ ਕੌਣ ਨੇ?
ਅਸੀਂ ਕੋਈ ਸਿਆਸਤ ਨਹੀਂ ਕਰ ਰਹੇ।
ਸਾਡਾ ਡਰੇਨ ਵਿਭਾਗ ਇਸ ਟਾਈਮ
ਸਾਡੀ ਮੰਗ ਹੈ ਜੀ, ਸਾਡੀ ਮੰਗ ਹੈ ਪਿੰਡ ਦੀ ਵੀ ਸਾਡੇ ਕੰਮ ਹੋਣੇ
ਮੇਰੀ ਬੇਨਤੀ।
ਉਹ ਪੂਰਾ, ਉਹ ਮੰਗ ਪੂਰੀ ਹੋਊਗੀ, ਕਰ ਰਹੇ ਨੇ
ਚਾਹੀਦੇ ਨੇ।
ਸਾਡੇ ਲੋਕ ਜ਼ਰੂਰੀ, ਸਾਡੇ ਸਰਕਾਰਯੋਗ ਮਹਿਕਮੇ ਜ਼ਰੂਰੀ, ਸਾਡੇ ਪ੍ਰਸ਼ਾਸਨ ਜ਼ਰੂਰੀ, ਸਾਡੇ ਸਾਰਾ ਜ਼ਰੂਰੀ ਆ,
ਕੰਮ, ਕਰਵਾ ਵੀ ਰਹੇ ਨੇ, ਹੋ ਵੀ ਰਿਹਾ ਕੰਮ।
ਹਾਂ ਜੀ।
ਸਾਰਾ ਮਾਨ ਸਤਿਕਾਰ ਜ਼ਰੂਰੀ ਆ।
ਦੱਸੋ।
ਅਸੀਂ ਇੱਕ ਬੰਦੇ ਨੂੰ ਕੋਈ ਐਡੀ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਝਿੜਕ ਕੇ ਹੈ ਨਾ, ਅਸੀਂ ਆਪਣੇ ਆਪ ਵਾਲੀ ਕਹਾਣੀ, ਕਿਉਂਕਿ ਤੁਸੀਂ ਸਾਡੇ ਕੀਤੇ ਨਹੀਂ ਵੀ
ਬਾਕੀ ਮਹਾਰਾਜ ਨੂੰ ਅਰਦਾਸ ਕਰੋ, ਸਭ ਤੋਂ ਵੱਡੀ ਤਾਂ ਇਹ ਬੇਨਤੀ ਇਹੀ ਹੈ, ਬੰਦਾ ਕੁਝ ਨਹੀਂ ਕਰ ਸਕਦਾ ਜੀ।
ਨਹੀਂ।
ਐਮਐਲਏ ਸਾਹਿਬ ਤੁਹਾਡੀ ਕਹਾਣੀ ਇਹਦੀ ਕਹਾਣੀ, ਇੱਕ ਬੰਦੇ ਨੂੰ ਡਰੇਨ ਵਾਲੇ ਉਹਨਾਂ ਨੂੰ ਕਿਹਾ, ਤੁਹਾਨੂੰ ਸਾਡਾ ਫਰਜ਼ ਇਹ ਬਣਦਾ ਜੋ ਸੱਚਾਈ ਆ ਦੱਸਣ ਦਾ, ਠੀਕ ਆ। ਇਸ ਕਰਕੇ।